ਪੁਲਿਸ ਨੇ ਕਾਊਂਟਰ ਵਿੱਚ ਗਰਨੇਟ ਹਮਲਿਆਂ ਦਾ ਮੁੱਖ આરોપી ਢੇਰ ਪੁਲਿਸ ਵੱਲੋਂ ਗਰਨੇਟ ਹਮਲੇ ਦੀਆਂ ਸਾਰੀਆਂ ਵਾਰਦਾਤਾਂ ਸੁਲਝਾਉਣ ਦਾ ਦਾਵਾ ਗੁਰਦਾਸਪੁਰ ਅਤੇ ਅਮ੍ਰਿਤਸਰ ਜ਼ਿਲ੍ਹੇ ਦੇ ਮਸ਼ਹੂਰ ਸ਼ਰਾਬ ਕਾਰੋਬਾਰੀ ਅਤੇ ਕਾਂਗਰਸੀ ਆਗੂ ਮਰਹੂਮ ਪੱਪੂ 제ਤੀ ਪੂਰੀਆਂ ਦੇ ਘਰ ਦੇ ਬਾਹਰ 15 ਜਨਵਰੀ ਨੂੰ ਹੋਏਗਾ ਨੇਟ ਹਮਲੇ ਅਤੇ 17 ਫਰਵਰੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਾਏਮਲ ਵਿੱਚ ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਦੇ ਘਰ ਦੇ ਬਾਹਰ ਹੋਏ ਗਨਨੇਟ ਹਮਲੇ ਦੇ ਮੁੱਖ ਦੋਸ਼ੀ ਮੋਹਿਤ ਕੁਮਾਰ ਵਾਸੀ ਬੋਦੇ ਦੀ ਖੂਈ ਅਤੇ ਪੁਲਿਸ ਵਿੱਚ ਮੁੱਠਪੇੜ ਮੋਹਿਤ ਕੁਮਾਰ ਹੋਇਆ ਢੇਰ ਜਾਣਕਾਰੀ ਅਨੁਸਾਰ ਮੋਜਤ ਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਉਸ ਨੂੰ ਹਥਿਆਰ ਬਰਾਮਦ ਲਈ ਲੈ ਜਾਇਆ ਜਾ ਰਿਹਾ ਸੀ ਤਾਂ ਉਸਨੇ 32 ਬੋਰ ਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕਰਕੇ ਦੌੜਨ ਦੀ ਕੋਸ਼ਿਸ਼ ਕੀਤੀ ਜਵਾਬੀ ਕਾਰਵਾਈ ਦੌਰਾਨ ਉਸ ਦੀ ਲੱਤ ਤੇ ਗੋਲੀ ਲੱਗੀ ਅਤੇ ਉਹ ਜ਼ਖਮੀ ਹੋ ਗਿਆ ਪੁਲਿਸ ਨੇ ਉਸ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰਨ ਲਈ ਇਸਤੇਮਾਲ ਕੀਤਾ ਗਿਆ 32 ਬੋਰ ਦਾ ਪਿਸਤੌਲ ਵੀ ਬਰਾਮਦ ਕਰ ਲਿਆ ਹੈ ਦੱਸ ਦਈਏ ਕਿ ਪੱਪੂ ਜੇਤੀਪੁਰੀਆ ਦੇ ਘਰ ਦੇ ਬਾਹਰ ਅਤੇ رائے ਮਲ ਵਿਖੇ ਪੁਲਿਸ ਮੁਲਾਜ਼ਮ ਸੁਖਦੇਵ ਸਿੰਘ ਦੇ ਰਿਸ਼ਤੇਦਾਰ ਦੇ ਘਰ ਦੇ ਬਾਹਰ ਕੀਤੇ ਗਏ ਗਰਨੇਟ ਹਮਲਿਆਂ ਦੀ ਜ਼ਿੰਮੇਵਾਰੀ ਅਮਰੀਕਾ ਵਿੱਚ ਬੈਠੇ ਹੈਪੀ ਪੰਛੀਆਂ ਵੱਲੋਂ ਲਈ ਕੀਤੀ ਗਈ ਸੀ ਜਾਣਕਾਰੀ ਮਿਲੀ ਹੈ ਕਿ ਇਹਨਾਂ ਵਰਦਾਤਾ ਨੂੰ ਮੋਹਿਤ ਨੇ ਖੁਦ ਅੰਜਾਮ ਦਿੱਤਾ ਸੀ ਅਤੇ ਉਸਦੇ ਸਾਥੀ ਵਿਸ਼ਾਲਵਾਸੀ ਬਟਾਲਾ ਨੂੰ ਵੀ ਪੁਲਿਸ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ ਹਾਲੇ ਕੇ ਇਕੱਠੀ ਕੀਤੀ ਗਈ ਜਾਣਕਾਰੀਆਂ ਅਨੁਸਾਰ ਮੋਹਿਤ ਦੇ ਪਿੰਡ ਬੋਦੇ ਦੀ ਖੂਈ ਦੇ ਰਹਿਣ ਵਾਲੇ ਦੋ ਦੋਸ਼ੀ ਰਵਿੰਦਰ ਸਿੰਘ ਅਤੇ ਰਾਜਵੀਰ ਸਿੰਘ ਹਜੇ ਪੁਲਿਸ ਦੀ ਪਕੜ ਤੋਂ ਬਾਹਰ ਹਨ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਮਾਤੇ ਦੇ ਪੁਲਿਸ ਸਟੇਸ਼ਨ ਮਾਤੇ ਦੇ ਵਿੱਚ ਪੈਂਦਾ ਅਫਸਰ ਰੂਰਲ ਡਿਸਟ੍ਰਿਕਸ਼ਨ ਚ ਉੱਥੇ ਇਹ ਚੀਜ਼ ਹੋਈ ਹੈ ਜੀ ਕਿੰਨੇ ਕੋਈ ਸਰ ਇਹ ਤਕਰੀਬਨ ਸ਼ਾਮੀ ਕੋਈ 8 6 7 7 8 ਦੇ ਵਿੱਚ ਐਗਜ਼ੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ ਪਰ 7 7 8 8 ਦੇ ਵਿੱਚ ਹੀ ਆ ਮੈਂ ਦੁਆਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ ਪੰਜਾਬ ਨੂੰ ਛਾਲ ਰੱਖੀ ਹੈ ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅੰਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ ਅਸੀਂ ਉਹਨੂੰ ਸ਼ਕਤੀ ਨਾਲ ਨਜੇਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੁੰਦਾਂਗੇ ਥੈਂਕ ਯੂ ਸ਼ੁਕਰੀਆ ਕੋਟਲੀ ਸੂਰਤਮਲਿਆ ਪਿੰਡ ਦੇ ਥਾਣੇ ਦੇ ਵਿੱਚ ਉੱਥੇ ਸਾਡਾ ਪੁਲਿਸ ਸਾਥੀ ਸੀਗਾ ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਮ ਦਾ ਇੱਕ ਜਿਹੜਾ ਗੈਂਗਸਟਰ ਆ ਹੁਣ ਆਪਣੇ ਆਪ ਨੂੰ ਅਤਵਾਦੀ ਕਹਿੰਦਾ ਆ ਬਾਹਰ ਅਮਰੀਕਾ ਬੈਠਾ ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ। ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਇਹ ਦੋਨੋਂ ਕੇਸ ਫ੍ਰੇਸ ਕੀਤੇ ਆ। ਅੱਜ ਇਸ ਕੇਸ ਦੇ ਵਿੱਚ 모ਹਿਤ ਤੇ ਵਿਸ਼ਾਲ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਔਰ 모ਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ। ਤਾਂ ਮੌਕੇ ਤੇ 모ਹਿਤ ਨੇ ਉੱਥੇ ਜਿੱਥੇ ਮੈਥੇ ਥਾਣੇ ਦੇ ਏਰੀਆ ਵਿੱਚ ਉੱਥੇ ਜਿੱਥੇ ਨੇ ਪਿਸਤਲ ਲੁਕੋਇਆ ਹੋਇਆ ਸੀ ਇਹਨੇ ਪਿਸਤਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਆਰਵਾਈ ਕਰਦੇ ਹੋਏ ਸੈਲਫ ਡਿਫੈਂਸ ਵਿੱਚ ਗੋਲੀਆਂ ਚਲਾਈਆਂ ਜਿਹੜਾ ਮੋਹਿਤ ਉੱਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਸੋ ਇਹਦੇ ਚ ਟੋਟਲ 4 ਬੰਦੇ ਇਨਵੋਲਟ ਸਿਗੇ 2 ਅਸੀਂ ਅਰੈਸਟ ਕਰ ਲਏ ਆ ਦੂਜੇ 2 ਆ ਦੋਆਂ ਚੋਂ ਇੱਕ ਦੀ ਡੈਥ ਹੋ ਗਈ ਆ ਐਨਕਾਊਂਟਰ ਦੇ ਵਿੱਚ ਪੁਲਿਸ ਨੇ ਜਦ ਸੈਲਫ ਡਿਫੈਂਸ ਦੀਆਂ ਚਲਾਇਆਂ ਇੱਕ ਅਰੈਸਟ ਆ ਔਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਇਹ ਬੜਾ ਕਲੀਅਰ ਮੈਸੇਜ ਹੈ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਾਊਗਾ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ اور اے کسی قسم ਦਾ ਵੀ کوئی بھی شرارت بازی ਨੂੰ ਇਹ ਵੀ ਅਸੀਂ برداشت ਨਹੀਂ ਕਰਾਂਗੇ اور ਸਖਤ ਤੋਂ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ سزا ਦਵਾ ਸਰ ਮੋਹਿਦ ਜੀ ਵਿਸ਼ਾਲ ਦੀ ਬੈਕਗ੍ਰਾਉਂਡ ਦੀ ਗਲਤੀ ਜਿਹੜੀ ਕਿੰਨੇ ਕ੍ਰਿਮੀਨਲਸ ਇਹਨਾਂ ਦੇ ਕਿਰਦਾਰ ਉਹ ਅਸੀਂ ਹੁਣ ਸਾਰੇ ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ ਇਹਨਾਂ ਸਾਰਿਆਂ ਦੇ ਅਸੀਂ ਕਰ ਰਹੇ ਹਾਂ ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇੰਟੈਚ ਸੀਗੇ ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ ਜਿਹੜੇ ਨਾਲ ਦੂਜੇ ਦੋ ਸਾਥੀ ਵੀ ਆ ਉਹ ਵੀ ਅਸੀਂ ਜਿਹੜੇ ਫੜਨੇ ਆ ਉਹ ਵੀ ਉੱਥੋਂ ਹੀ ਸਾਰੀਆਂ ਇਹ ਦਸ਼ਾਪ੍ਰਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਪਹਿਲਾਂ ਕਿੰਨੇ ਕੋ ਮਰੇ ਜੀ ਇਹਨਾਂ ਦੁਆਨ ਹਾਂ ਜਿਹੜਾ ਇਹ ਤਕਰੀਬਨ 25 20 25 26 ਸਾਲ ਦੇ ਯਾਰ ਕੀ ਕੀ ਰਿਕਵਰ ਕੀਤਾ ਜੀ ਇੱਕ ਪਿਸਟਲ ਤੇ ਬਹੁਤ ਦਾ ਰਿਕਵਰ ਹੋਇਆ ਜੀ ਤੇ ਸਾਰੇ ਨੂੰ ਇੱਕ ਬਟਾਲੇ ਕਿਥੋਂ ਗ੍ਰਿਫਤਾਰ ਕੀਤਾ ਸੀ ਇਹ ਬਟਾਲੇ ਜਿਹੜਾ 모ਹਿਤ ਹੈਗਾ ਜਿਹੜਾ ਇਨਕਾਉਂਟਰ ਚ ਡੈਥ ਹੋਈ ਹੈਗਾ ਇਨੂੰ ਅਸੀਂ 메ਨ ਰੋਡ ਤੇ ਜਿਹੜਾ ਸਾਡਾ ਵਿਦੀਪੁਰ ਨਾਕਾ ਹੈ ਉੱਥੋਂ ਇਹਨੂੰ ਰੈਸਟ ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਉਹਨੂੰ ਉਹਦੇ ਘਰ ਤੋਂ ਹੀ ਅਸੀਂ ਰੈਸਟ ਕੀਤਾ ਸੀ ਸਰ 모ਹਿਦ ਗੱਤੂਦਾਰਿਆਂ ਵਾਲਾ ਦੀ 모ਹਿਦ ਤੇ ਇਹ ਉਹਦੇ ਦੀ ਕੋਈ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ ਉੱਥੋਂ ਦਾ ਰਹਿਣ ਵਾਲਾ ਹੈ ਜੀ ਤੇ ਜਿਹੜਾ ਵਿਸ਼ਾਲ ਹੈਗਾ ਇਹ ਬਾਸਰਪੁਰ ਦਾ ਉੱਥੋਂ ਦਾ ਸੀ ਡਿਊਰਿੰਗ ਡਿਊਰਿੰਗ ਜਿਹੜਾ ਜਿਹੜਾ ਹੁਣ ਇੰਕਾਊਂਟਰ ਹੋਇਆ ਸਰ ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ ਨਹੀਂ ਇਹਦੇ ਸਿਰਫ ਮੋਹਿਤ ਨੂੰ ਹੀ ਪੁਲਿਸ ਪਾਰਟੀ ਲੈ ਕੇ ਗਈ ਸੀ ਜੀ ਤਾਂ ਮੋਹਿਤ ਦੇ ਨਿਸ਼ਾਨ ਦੇ ਤਹੀ ਰਿਕਵਰ ਕਰਨਗੇ ਸੀ ਸਰ ਸਰ ਪਿਸਤਲ ਪਹਿਲਾਂ ਰਿਕਵਰ ਹੋਇਆ ਕੇ ਬਾਅਦ ਚ ਪਿਸਤਲ ਪਿਸਤਲ ਦੇਖੋ ਇਹਨੇ ਪਿਸਤਲ ਜਿਹੜਾ ਜੋ ਇੱਕ ਪ੍ਰोसीजर ਹੁੰਦਾ ਆ ਜਿਹਦੇ ਇਹਦੇ ਚੀਜ਼ ਲਪੋਈ ਹੁੰਦੀ ਆ ਉਹਨੇ ਪਿਸਤਲ ਰਿਕਵਰ ਕਰਕੇ ਦੇਣਾ ਆ ਇਹਨੇ ਪਿਸਤਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਜੀ ਸਰ ਇੱਕ ਜਿਹੜਾ ਪੁਲਿਸਮੈਨ ਜਖਮੀ ਹੋਇਆ ਉਹਦੇ ਕੀ ਹਾਲ ਹੈ ਉਹ ਉਹ ਠੀਕ ਹੈ ਜੀ ਆਪਣਾ ਉਹ ਲੋ ਸਟੇਟ ਮਿਲਰੀ ਆ ਔਰ ਸਾਰਾ ਐਕਸਚੇਂਜ ਕਰਾ ਵੀ ਹੋ ਰਿਹਾ ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ ਉਹ ਵੀ ਸੀਰੀਅਸਲੀ ਇੰਜਰਡ ਹੈ